ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਚਰਨਾਂ ਅੱਗੇ ਬੇਨਤੀ ਹੈ ਬਾਬਾ ਜੀ ਵੀ 12 ਅਕਤੂਬਰ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਸਮਾਣਾ ਜਿਹੜਾ ਮੋਰਚਾ ਲੱਗਿਆ ਹੋਇਆ ਟਾਵਰ ਦੇ ਉੱਤੇ, ਉਹਦੇ ਉੱਤੇ ਬੈਠੇ ਨੇ ਤੇ 11 ਜਨਵਰੀ ਤੋਂ ਉਹਨਾਂ ਨੇ ਰੋਟੀ ਵੀ ਛੱਡੀ ਹੋਈ ਆ। 7 ਮਹੀਨੇ ਹੋ ਗਏ ਬਾਬਾ ਜੀ ਉਹਨਾਂ ਨੂੰ ਟਾਵਰ ਦੇ ਉੱਤੇ ਬੈਠੇ ਹੋਏ। ਕਿੰਨਾ ਵੱਡਾ ਸਿਦਕ ਆ, ਕਿੰਨਾ ਪਿਆਰ ਆ ਉਹਨਾਂ, ਪਿਆਰ ਸਾਡਾ ਸਾਰਿਆਂ ਦਾ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ, ਪਰ ਉਹਨਾਂ ਦਾ ਦੇਖੋ ਕਿੰਨਾ ਜ਼ਿਆਦਾ ਆ, ਹੈ ਨਾ, ਵੀ ਕਿੰਨਾ ਦਰਦ ਆ ਉਹਨਾਂ ਨੂੰ। ਤੇ ਇਹ ਦਰਦ ਸਾਡੇ ਸਾਰਿਆਂ ਦੇ ਦਿਲਾਂ ਦੇ ਅੰਦਰ ਹੋਣਾ ਚਾਹੀਦਾ, ਸਾਰੇ ਪੰਥ ਦੇ ਦਿਲ ਦੇ ਅੰਦਰ ਹੋਣਾ ਚਾਹੀਦਾ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਇਹਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜਦੋਂ ਭਗਵੰਤ ਮਾਨ ਆਇਆ ਸੀਗਾ, ਇਹਨੇ ਵੀ ਵਾਅਦਾ ਕੀਤਾ ਸੀਗਾ ਵੀ ਸਾਨੂੰ ਸਾਡੀ ਸਰਕਾਰ ਬਣਾਓ, ਅਸੀਂ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਾਵਾਂਗੇ, ਜਿਹੜੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਚਾਹੇ ਕਿਸੇ ਵੀ ਧਰਮ ਦਾ ਧਾਰਮਿਕ ਗ੍ਰੰਥ ਆ। ਤੇ ਭਾਈ ਅਸੀਂ ਬੇਨਤੀ ਕਰਦੇ ਹਾਂ, 10 ਮਈ ਨੂੰ ਸਾਰਾ ਪੰਥ ਚੱਲਿਆ ਆ ਸਮਾਣੇ ਮੋਰਚੇ ਦੇ ਉੱਤੇ, ਤੇ ਕੋਈ ਵੀ ਭਰਾ, ਕੋਈ ਵੀ ਬੀਬੀ, ਕੋਈ ਵੀ ਭੈਣ ਘਰੇ ਨਾ ਰਹੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਸਾਡੇ ਵਾਸਤੇ ਕੁਝ ਨਹੀਂ ਹੈਗਾ। ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ ਵੀ ਸਾਥ ਦਈਏ ਤੇ ਸਮਾਣੇ ਮੋਰਚੇ ਨੂੰ ਤਕੜਾ ਕਰੀਏ ਤੇ ਆਪਣਾ ਸਖਤ ਕਾਨੂੰਨ ਬਣਾਈਏ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਆ। ਤੇ ਇੱਕ ਗਾਣਾ ਜ਼ਰੂਰ ਮੋਰਚੇ ਵੱਲੋਂ ਰਿਲੀਜ਼ ਕੀਤਾ ਗਿਆ ਸੀ, ਉਹ ਵੀ ਲਾਵਾਂਗੇ ਵੀਡੀਓ ਦੇ ਪਿੱਛੇ। ਸਿੰਘ ਸਾਹਿਬ ਜੀ ਦੱਸਣਗੇ ਕਿਹੜਾ।
ਬਾਪੂ ਤੇਰੀ ਸ਼ਾਨ ਬਦਲੇ, ਪੁੱਤ ਚੱਲ ਪਏ ਸਮਾਣੇ ਨੂੰ।
ਪੁੱਤ ਚੱਲ ਪਏ ਸਮਾਣੇ ਨੂੰ। ਬਾਬਾ ਜੀ, ਇਹ ਗਾਣਾ ਲਾ ਕੇ ਸਾਰਿਆਂ ਨੇ ਵੱਧ ਤੋਂ ਵੱਧ ਵੀਡੀਓ ਪਾਉਣੀ ਆ 10 ਮਈ ਲਈ, ਤੇ ਸਾਰਾ ਪੰਥ ਇਕੱਠਾ ਹੋਵੇ ਸਮਾਣੇ ਮੋਰਚੇ ਦੇ ਉੱਤੇ, ਤੇ ਅਸੀਂ ਰਲ ਮਿਲ ਕੇ ਹੰਭਲਾ ਮਾਰੀਏ ਵੀ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਰੁਕੇ, ਤੇ ਇਹਦੇ ਉੱਤੇ ਸਾਡੇ ਵਾਸਤੇ ਕੁਝ ਨਹੀਂ ਹੈਗਾ। ਬੇਨਤੀ ਕਰਦੇ ਹਾਂ ਤੁਹਾਡੇ ਚਰਨਾਂ ਅੱਗੇ ਵੀ 10 ਮਈ ਨੂੰ ਹੁੰਮ ਹੁਮਾ ਕੇ ਪਹੁੰਚੋ ਸਮਾਣੇ ਮੋਰਚੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।